ਜਿਹੜਾ ਰੌਲਾ ਪਿਆ ਕਿ ਕਲੋਨੀ ਦਾ ਕੀ ਗੇਟ ਵਗੈਰਾ ਤੋੜਿਆ, ਕੀ ਮਾਮਲਾ ਹੈ ਇਹਨਾਂ ਦਾ?
ਇਹ ਸਾਡੇ ਰਾਹੋਂ ਰੋਡ ਨਾਲ ਵਾਰਡ ਨੰਬਰ ਸੱਤ ਵਿੱਚ ਭਾਗਿਆ ਹੋਮ ਜੈਨ ਕਲੋਨੀ, ਉਹ ਸਵਾਸਤਿਕ ਤਿੰਨ ਕਲੋਨੀਆਂ ਪੈਂਦੀਆਂ ਨੇ। ਪੰਜ ਸਾਲ ਇੱਥੋਂ ਮੇਰੇ ਮਿਸਿਸ ਰਵਿੰਦਰ ਕੌਰ ਖਿੰਡਾ, ਅਸੀਂ ਵੀ ਇਸ ਇਲਾਕੇ ਦੀ ਨੁਮਾਇੰਦਗੀ ਕੀਤੀ ਆ। ਇਹ ਬੰਦ ਕਲੋਨੀ ਸੀ। ਸਾਡੇ ਪਰਿਵਾਰਾਂ ਨੇ ਸ਼ਹਿਰ ਚੋਂ ਆਣ ਕੇ ਇੱਥੇ ਜਗ੍ਹਾ ਲੈ ਕੇ ਆਪਣੇ ਵਧੀਆ ਕੋਠੀਆਂ ਪੈਣੇ, ਵਧੀਆ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸਾਰੇ ਵਪਾਰੀ ਲੋਕ ਨੇ, ਕੋਈ ਵੀ ਕਿਸੇ ਝਗੜੇ ਪੈਣ ਵਾਲਾ ਸਾਡੇ ਪਰਿਵਾਰ ਨਹੀਂ ਹੈਗੇ। ਪਰ ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਕਿ ਸਰਕਾਰਾਂ ਕਹਿੰਦੀਆਂ ਕਿ ਸਾਨੂੰ, ਅਸੀਂ ਲੋਕ, ਮੈਂ ਆਪਣੀ ਗੱਲ ਲੈ ਲੈਂਦਾ ਕਿ ਅਸੀਂ ਵੋਟਾਂ ਮੰਗਣ ਆਉਂਦੇ ਆ ਕਿ ਸਾਨੂੰ ਵੋਟਾਂ ਪਾਓ ਜੀ, ਤੁਹਾਡੇ ਲਈ ਖੜ੍ਹੇ ਆ, ਤੁਹਾਡੇ ਲਈ ਇਹ ਕਰਾਂਗੇ, ਉਹ ਕਰਾਂਗੇ। ਪਰ ਜ਼ਿੰਦਗੀ ਸੋਚਣ ਕਿ ਅਸੀਂ ਆਹ ਕੰਮ ਵੀ ਕਰਾਂਗੇ। ਅਸੀਂ ਸੱਚ ਕਹਿੰਦੇ ਆ, ਪਰ ਜਿਹਨੇ ਜਿਹਨੇ ਕਰਾਇਆ ਵਾ, ਜਿਹੜਾ ਇਸ ਟਾਈਮ ਜਿਹੜੀ ਡਿਊਟੀ ਆ, ਜਿਹੜਾ ਮੌਜੂਦਾ ਐਮ ਐਲ ਏ ਆ, ਉਹਨੂੰ ਇੱਥੇ ਆਣ ਕੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਕਿ ਤੁਹਾਡੇ ਹਲਕੇ ਵਿੱਚ ਸੰਜੇ ਤਲਵਾੜ ਐਮ ਐਲ ਏ ਸੀ, ਅਸੀਂ ਕੌਂਸਲਰ ਸੀ, ਸਾਨੂੰ ਅਸੀਂ ਪਹਿਲਾਂ ਅਫਸਰ ਸਾਡੇ ਤੋਂ ਬਿਨਾਂ ਪੁੱਛੋ ਕਿ ਅਫਸਰ ਇੱਥੇ ਵੜੇ ਨਾ, ਸਾਡੇ ਤੋਂ ਬਿਨਾਂ ਕੋਈ ਅਫਸਰ ਪਿੱਛੇ ਨਾ ਵੜੇ।
ਇੱਕ ਮਿੰਟ ਜੀ, ਇੱਕ ਮਿੰਟ ਬਾਊ ਜੀ।
ਅਸੀਂ ਭਾਵੇਂ ਪੁਲਿਸ ਪ੍ਰਸ਼ਾਸਨ ਮਾੜਾ ਕਹਿ ਲਈਏ, ਕਾਰਪੋਰੇਸ਼ਨ ਮਾੜਾ ਕਹਿ ਲਈਏ, ਪਰ ਉਹਨਾਂ ਦੀ ਉਹਨਾਂ ਨੂੰ ਵੀ ਕਿਸੇ ਦਾ ਆਰਡਰ ਆ, ਉਹਨਾਂ ਦੇ ਉਹ ਕਿਸੇ ਆਰਡਰ ਤੋਂ ਬਗੈਰ ਨਹੀਂ ਆਏ। ਜੇ ਉਹਨਾਂ ਨੂੰ ਕਿਸੇ ਦਾ ਆਰਡਰ ਸੀ, ਉਹ ਪਹਿਲਾਂ ਘੱਟੋ ਘੱਟ ਆਪਣੇ ਲੀਡਰ ਨਾਲ ਗੱਲ ਕਰਦੇ ਆ ਕਿ ਭਾਜੀ ਅਸੀਂ ਤੁਹਾਡੇ ਇਲਾਕੇ ਜਾ ਕਰਨ ਚੱਲੇ ਆ। ਹੁਣ ਇਹਨੂੰ ਇਹਨੂੰ ਮਨਜ਼ੂਰੀ ਕਿਹਨੇ ਦਿੱਤੀ ਆ? ਇਹ ਆਪਾਂ ਸਾਰੇ ਜਾਣਦੇ ਕਿ ਮਨਜ਼ੂਰੀ ਦਿੱਤੀ ਕਿਹਨੇ ਆ। ਜੋ ਹੋਇਆ ਸ਼ਰੇਆਮ ਧੱਕਾ ਹੋਇਆ ਵਾ। ਆ ਦੇਖੋ ਸਾਡੇ ਸਾਰੇ ਵਪਾਰੀ ਲੋਕ ਜਿਹੜੇ ਕਈਆਂ ਇਹ ਨਹੀਂ ਕਈਆਂ ਲੋਕਾਂ ਨੂੰ ਕੰਮ ਦਿੰਦੇ ਨੇ, ਸਾਰੇ ਸਾਰੇ ਇੱਥੇ ਆ ਗਏ, ਸਾਡੀਆਂ ਮਾਤਾਵਾਂ ਰੋਡ ਤੇ ਆ ਗਈਆਂ। ਇਹ ਬਹੁਤ ਵੱਡਾ ਸਾਨੂੰ ਧੱਕਾ ਵੀ ਆ, ਉਹ ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਆਪਣੇ ਪਰਿਵਾਰਾਂ ਨਾਲ ਖੜ੍ਹੇ ਹਾਂ। ਇਹ ਕੰਧ ਵੀ ਹੋਊਗੀ ਤਾਂ ਗੇਟ ਵੀ ਲੱਗਣਗੇ। ਜੇ ਤਾਂ ਕੰਧ ਗੇਟ ਨਹੀਂ ਲੱਗਦੇ, ਅਸੀਂ ਇੱਥੇ ਆਪਣੇ ਪਰਿਵਾਰਾਂ ਨਾਲ ਡਟੇ ਰਵਾਂਗੇ ਜੀ।
ਇਹ ਕਲੋਨੀ ਜਿਹੜੀ ਢਾਣ ਦੀ ਆਪਰੇਸ਼ਨ ਗੇਟ ਤੋੜਿਆ, ਕਿਹੜੇ ਕਿਹਦੇ ਹੋਇਆ ਵਾ, ਕਿਹੜੀ ਪਾਰਟੀ ਦੇ ਤੁਹਾਨੂੰ ਲੱਗ ਰਿਹਾ ਵਾ?
ਭਾਜੀ ਤੁਹਾਨੂੰ ਪਤਾ ਕਿ ਤੁਹਾਨੂੰ ਮੈਂ ਕਹਿੰਦਾ ਕਿ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆ, ਦਲਜੀਤ ਸਿੰਘ ਗਰੇਵਾਲ ਭੋਲਾ ਐਮ ਐਲ ਏ ਨੇ। ਮੈਂ ਆਪ ਆਪ ਕਹਿੰਦਾ ਵਾਂ ਕਿ ਜੋ ਕੋਈ ਨੁਮਾਇੰਦਾ ਹੁੰਦਾ, ਜਦੋਂ ਸੰਜੇ ਤਲਵਾੜ ਐਮ ਐਲ ਏ ਸੀ, ਰਣਜੀਤ ਸਿੰਘ ਢਿੱਲੋਂ ਐਮ ਐਲ ਏ ਸੀ, ਉਸ ਟਾਈਮ ਜਵਾਬਦੇਹ ਉਹ ਸੀ। ਜਦੋਂ ਮੈਂ ਮੌਜੂਦਾ ਕੌਂਸਲਰ ਸੀ ਉਦੋਂ ਮੈਂ ਜਵਾਬਦੇਹ ਸੀ। ਪਰ ਅਸੀਂ ਆਪਣੇ ਰਾਜ 'ਚ ਇਹ ਕੰਮ ਨਹੀਂ ਹੋਣ ਦਿੱਤਾ। ਸਾਨੂੰ ਵੀ ਆਫਰ ਆਈਆਂ ਸੀ ਕਿ ਭਾਜੀ ਪਿੱਛੇ ਕਲੋਨੀਆਂ ਵਾ, ਕਲੋਨੀਆਂ ਪੱਟਣੀਆਂ, ਦੱਸੋ ਤੁਸੀਂ ਚਾਹੁੰਦੇ ਕੀ ਹੋ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਅਸੀਂ ਆਪਣੇ ਪਰਿਵਾਰਾਂ ਦਾ ਸੌਦਾ ਨਹੀਂ ਕੀਤਾ। ਸਾਨੂੰ ਪਤਾ ਕਿ ਅਸੀਂ ਆਪਣੇ ਅਸੀਂ ਆਪਣੇ ਪਰਿਵਾਰਾਂ ਨਾਲ ਅੜੇ ਰਹੇ ਹਾਂ। ਸਾਨੂੰ ਪਤਾ ਕਿ ਅਸੀਂ ਇਹਨਾਂ ਪਰਿਵਾਰਾਂ 'ਚ ਅਸੀਂ ਇਹਨਾਂ ਪਰਿਵਾਰਾਂ ਕੋਲ ਵੋਟਾਂ ਮੰਗੀਆਂ, ਅਸੀਂ ਇਹਨਾਂ ਨੂੰ ਸੇਫਟੀ ਦੇਣੀ ਆ, ਨਾ ਇਹਨਾਂ ਨੁਕਸਾਨ ਨਹੀਂ ਕਰਨਾ। ਠੀਕ ਆ, ਇੰਨੇ ਰੋਡ ਬਣੇ ਨੇ, ਅੱਗੇ ਵੀ ਰੋਡ ਬੰਦ ਨਹੀਂ, ਲੋਕੀ ਲੰਘਦੇ ਪਏ ਸੀ। ਹੁਣ ਇੱਕ ਸਪੈਸ਼ਲ ਇੱਕ ਕਲੋਨੀ ਕੱਟੀ ਗਈ ਪਿੱਛੇ, ਅੱਗੇ ਖੇਸ ਕਲੋਨੀ ਕੱਟੀ ਗਈ ਆ। ਇਹ ਭਾਗਿਆ ਉਹਦੇ ਬੈਕ ਸਾਈਡ ਦੇ ਨਾਲੇ ਚੱਲਦੇ ਸੀ। ਅਸੀਂ ਸੰਜੇ ਤਲਵਾੜ ਜੀ ਨੂੰ ਕਹਿ ਕੇ ਸਾਰੇ ਕੌਂਸਲਰਾਂ ਕਿ ਇੱਕ ਲੀਹ ਵਾਲੀ ਪਾਰਕ ਬਣਾਈ ਕਿ ਸਾਡੇ ਇਲਾਕੇ 'ਚ ਕਲੋਨੀ ਕੱਟੀ ਗਈ ਪੁਰਾਣੀਆਂ, ਇੱਥੇ ਕੋਈ ਪਾਰਕ ਨਹੀਂ ਹੈਗੀ। ਅੱਜ ਪਾਰਕ ਆ, ਪਾਰਕ ਵਿੱਚ ਰੋਡ ਕਿੱਦਾਂ ਬਣਾਉਣਗੇ? ਸਰਕਾਰੀ ਕਿੱਦਾਂ ਰੋਡ ਬਣਾਉਣਗੇ?
ਇਹ ਅੱਜ ਇੰਨੇ ਚਿਰ ਬਾਅਦ ਕਲੋਨੀ ਜਿਹੜੀ ਕੱਟੀ ਆ, ਕਲੋਨੀ ਢਾਣ ਦੀ ਇਹਨਾਂ ਨੇ ਦੇ ਦਿੱਤਾ ਵੀ ਇੰਨੇ ਚਿਰ ਪਹਿਲਾਂ ਕੋਈ ਕਿਉਂ ਨਹੀਂ ਬੋਲਿਆ ਪਹਿਲਾਂ? ਅੱਜ ਅੱਜ ਕਿਹੜਾ ਮਾਮਲਾ ਆ ਗਿਆ ਸਾਹਮਣੇ ਜਿਹੜਾ?
ਭਾਜੀ ਇਹ ਇਹ ਮਿਲੀ ਇਹ ਤੁਹਾਨੂੰ ਤੁਸੀਂ ਜਾਣਦੇ ਹੋ, ਇਹ ਮਿਲੀ ਭੁਗਤ ਦਾ ਕੰਮ ਹੋਇਆ ਵਾ।
ਇਹ 'ਚ ਸਾਡੇ ਕੋਲ ਭਾਗਿਆ ਹੋਮ ਜਾਂ ਜੈਨ ਸਵਾਸਤੀ ਕਲੋਨੀ, ਸਾਡੇ ਕਿਸੇ ਪਰਿਵਾਰ ਦਾ ਹੱਥ ਨਹੀਂ ਹੈਗਾ। ਇਹ ਪਿੱਛੇ ਮਿਲੀ ਭੁਗਤ ਨਾਲ ਕੰਮ ਹੋਇਆ ਵਾ। ਜੇ ਕਿਸੇ ਦਾ ਹੱਥ ਹੁੰਦਾ, ਅੱਜ ਪਰਿਵਾਰ ਰੋਡ ਦੇ ਉੱਪਰ ਨਾ ਹੁੰਦੇ। ਇਹ ਸਾਰੇ ਸਵੇਰੇ ਸੁੱਤੇ ਪਏ ਸੀ, ਅਸੀਂ ਸੈਰ ਕਰ ਰਹੇ ਸੀ, ਸਾਨੂੰ ਫੋਨ ਆਇਆ।
ਤੁਹਾਡਾ ਮਤਲਬ ਕਹਿਣ ਦਾ ਇਹ ਪਾਰਟੀਆਂ ਦਾ ਹੱਥ ਆ?
ਭਾਈ, ਮੇਰੀ ਗੱਲ ਸੁਣ, ਮੈਂ ਅੱਜ ਵੀ ਕਹਿੰਦਾ ਵਾਂ, ਮੈਂ ਇਲਾਕੇ ਦਾ ਕੌਂਸਲਰ ਸੀ। ਮੇਰੇ ਇਲਾਕੇ 'ਚ ਕੋਈ ਵੀ ਕਾਰਪੋਰੇਸ਼ਨ ਕੰਮ ਕਰਨ ਤੋਂ ਪਹਿਲਾਂ ਮੈਨੂੰ ਪੁੱਛਦੀ ਹੈ ਕਿ ਅਸੀਂ ਆਹ ਕੰਮ ਕਰਨ ਲੱਗੇ। ਅਸੀਂ ਮੂਰਤ ਕਰਦੇ ਯਾਰ, ਅਸੀਂ ਟਿਊਬਲਾਂ ਦੇ, ਗਲੀਆਂ ਦੇ, ਸੜਕਾਂ ਦੇ ਮੂਰਤ ਕਰਦੇ ਹਾਂ, ਤੇ ਸਾਨੂੰ ਪੁੱਛ ਕੇ ਮੂਰਤ ਕੀਤੇ ਜਾਂਦੇ ਆ। ਮੇਰੇ ਤੋਂ ਬਿਨਾਂ ਪੁੱਛੇ ਕੋਈ ਮੂਰਤ ਕਰ ਜੂਗਾ ਮੇਰੇ ਕੰਮ ਦਾ? ਐਮਐਲਏ ਦੇ ਕੰਮ ਦਾ ਉਹ ਤੋਂ ਬਿਨਾਂ ਪੁੱਛੇ ਮੂਰਤ ਕਰ ਜੂਗਾ? ਅਗਰ ਐਮਐਲਏ ਨੂੰ ਪਤਾ ਕਿ ਮੇਰੇ ਇਲਾਕੇ 'ਚ ਕਲੋਨੀ ਆ, ਉਹ ਫਲਾਨੀ ਮੇਰਾ ਹਲਕਾ ਵਾ, ਇਹ ਕੰਮ ਕਿਉਂ ਹੋ ਰਿਹਾ? ਤੁਹਾਡੀ ਗੱਲ ਆ ਕਿ ਐਸਡੀਐਮ ਸਾਹਿਬ ਨੇ, ਡੀਸੀ ਸਾਹਿਬ ਨੇ ਜਾਂ ਕਮਿਸ਼ਨਰ ਸਾਹਿਬ ਨੇ ਐਮਐਲਏ ਸਾਹਿਬ ਨੂੰ ਫੋਨ ਨਹੀਂ ਕੀਤਾ ਹੋਊਗਾ? ਮੈਂ ਕਹਿੰਦਾ ਕਿ ਯਾਰ, ਆਪਾਂ ਜਿਹੜੀ ਡਿਊਟੀ ਆਪਣੀ ਸੇਵਾ, ਅਸੀਂ ਕਹਿੰਦੇ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਖੜੇ ਆ। ਆਮ ਆਦਮੀ ਇਹ ਕਿਹਨੂੰ ਕਹਿੰਦੇ ਨੇ? ਆਮ ਆਦਮੀ ਮੈਂ ਵੀ ਆ, ਸਾਰੇ ਆਮ ਆਦਮੀ ਆ, ਪਰ ਅਸੀਂ ਕਿਸ ਵਿਚਾਰ ਤੇ ਆਮ ਆਦਮੀ ਪਾਰਟੀ ਨਾਲ ਖੜੇ ਆ? ਧੱਕਾ ਕਰਨ ਲਈ ਖੜੇ ਆ? ਭਾਈ, ਧੱਕਾ ਇਹ ਇਹ ਬਰਦਾਸ਼ਤ ਵਾਲੀ ਗੱਲ ਨਹੀਂ ਹੈਗੀ। ਠੀਕ ਆ, ਸਾਡੇ ਪਰਿਵਾਰ ਫਿਰ ਵੀ ਠੀਕ ਆ, ਰੋਡ ਘੇਰੇ, ਸਾਨੂੰ ਦੁੱਖ ਲੱਗਦਾ ਕਿ ਅਸੀਂ ਜਨਤਾ ਪਰੇਸ਼ਾਨ ਹੋ ਰਹੀ ਆ, ਪਰ ਕੀ ਕਰੀਏ ਹੁਣ? ਸਾਡੇ ਅੱਜ ਗੇਟ ਆਏ ਆ, ਕੱਲ੍ਹ ਸਾਡੇ ਘਰ ਢਾਣਗੇ। ਤੁਹਾਡੇ ਸਾਹਮਣੇ ਉਹ ਦੇਖੋ ਜੀ, ਉਹ ਦੇਖੋ ਤਾਰਾਂ ਟਾਵਰ ਲਾ ਥੱਲੇ, ਉਹ ਦੇਖੋ ਜਾਂਦੀ ਪਈ ਜਗ੍ਹਾ, ਉਹ ਦੇਖੋ, ਉਹ ਧੱਕਾ ਨਹੀਂਗਾ? ਉਹ ਪ੍ਰਸ਼ਾਸਨ ਨਜ਼ਰ ਨਹੀਂ ਆ ਰਿਹਾ? ਉਹ ਪ੍ਰਸ਼ਾਸਨ ਨਜ਼ਰ ਨਹੀਂ ਆਇਆ ਕਿ ਕੱਲ੍ਹ ਨੂੰ ਕੋਈ ਟ੍ਰੈਜਡੀ ਹੋ ਸਕਦੀ ਆ? ਟਾਵਰ ਥੱਲੇ ਹੀ ਬਣਾਤੇ ਰੋਡ, ਮਕਾਨ ਬਣਾਤੇ, ਇੱਕ ਗੇਟ ਲੱਗਾ, ਕੰਧ ਹੋਈ ਆ, ਪਤਾ ਕਿ ਕਲੋਨੀ ਬੰਦ ਆ। ਜਿੰਨੇ ਪਰਿਵਾਰ ਖੜੇ, ਜਦੋਂ ਕਲੋਨੀ ਜਦੋਂ ਕੱਟੀ ਗਈ ਆ, ਬੰਦ ਕਲੋਨੀ ਕੱਟੀ ਗਈ ਆ, ਆ ਗੇਟ ਲੱਗੇ ਆ, ਜਾਂ ਕਲੋਨੀ ਦਾ ਗੇਟ ਲੱਗਾ। ਭਾਗ ਸਾਨੂੰ ਸਰਕਾਰ ਸਾਡੀ ਪੰਜ ਸਾਲ, ਸਾਨੂੰ ਕੋਈ ਇਸ ਗੱਲ ਦੀ ਦਿੱਕਤ ਆਈ ਨਹੀਂ।
ਸਰ, ਸਾਡੇ ਕੋਲ ਵੀਡੀਓਗ੍ਰਾਫੀ ਵੀ ਹੈਗੀ ਆ।
ਸਾਨੂੰ ਸਾਨੂੰ ਆਫਰ ਆਈਆਂ ਸੀ, ਪਰ ਸਾਨੂੰ ਦਿੱਕਤ ਨਹੀਂ ਆਈ, ਕਿਉਂਕਿ ਅਸੀਂ ਵਿਕੇ ਨਹੀਂ, ਨਾ ਵਿਕਦੇ ਆ, ਨਾ ਵਿਕਾਂਗੇ, ਨਾ ਅਸੀਂ ਆਪਣੇ ਪਰਿਵਾਰਾਂ ਨਾਲ ਖੜੇ ਅਸੀਂ ਪਰਿਵਾਰਾਂ ਧੱਕਾ ਨਹੀਂ ਹੋਣ ਦੇਵਾਂਗੇ। ਇਹ 'ਚ ਕੋਈ ਸਿਆਸਤ ਨਹੀਂ ਭਾਜੀ, ਇਹ 'ਚ ਕੋਈ ਸਿਆਸਤ ਨਹੀਂ, ਨਾ ਸਿਆਸਤ ਕਰਨਾ, ਨਾ ਸਿਆਸਤ ਕਰਨੀ ਆ। ਪਰਿਵਾਰਾਂ ਨਾਲ ਖੜੇ ਆ, ਜਿੱਥੇ ਪਰਿਵਾਰ ਬੈਠਣਗੇ ਉੱਥੇ ਨਾਲ ਬੈਠਾਂਗੇ, ਜਿੱਥੇ ਪਰਿਵਾਰ ਸੌਣਗੇ ਨਾਲ ਸੋਵਾਂਗੇ।
ਆਂਦਾ ਆਇਆ ਵਾ, ਇਹਦਾ ਕੀ ਮਾਮਲਾ ਤੁਹਾਡੇ ਧਿਆਨ 'ਚ ਆਇਆ?
ਸਾਨੂੰ ਜਿੱਥੇ ਤੱਕ ਪਤਾ ਲੱਗਿਆ ਵੀ ਆਹ ਕਲੋਨੀ ਆ, ਜੈਨ ਕਲੋਨੀ ਤੇ ਭਾਗਿਆ ਹੋਮ ਕਲੋਨੀ, ਇਹ ਇੱਕ ਪ੍ਰਾਈਵੇਟ ਕਲੋਨੀ ਆ, ਬੰਦ ਕਲੋਨੀ ਆ। ਇਹਦੇ ਪਿਛਲੇ ਬੰਨੇ ਕਿਸੇ ਨੇ ਨਵੀਂ ਕਲੋਨੀ ਪ੍ਰਾਪਰਟੀ ਖਰੀਦੀ ਸੀ। ਉਹ ਪ੍ਰਾਪਰਟੀ ਵਾਲੇ ਨੂੰ ਬੈਨੀਫਿਟ ਦੇਣ ਦੀ ਖਾਤਰ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ ਸਿੱਧਾ ਰਾਹ ਖੋਲ੍ਹ ਕੇ, ਕਿਉਂਕਿ ਉਹ ਜ਼ਮੀਨ ਜੇ ਸਿੱਧਾ ਰਾਹ ਇੱਧਰ ਦੀ ਖੁੱਲ੍ਹ ਜਵੇ, ਰਾਹੋਂ ਰੋਡ ਨੂੰ ਆ ਜਾਵੇ, ਤਾਂ ਉਹਦੀ ਡਬਲ ਕੀਮਤ ਹੋ ਜਾਂਦੀ ਹੈ। ਜੇ ਨਹੀਂ ਖੁੱਲ੍ਹਦਾ ਤਾਂ ਉਹਦੀ ਕੀਮਤ ਨਹੀਂ ਵੱਧਦੀ। ਇਸ ਕਰਕੇ ਉਹਨੂੰ ਕੀਮਤ ਵਧਾਉਣ ਦਾ ਮਤਲਬ ਹੁੰਦਾ ਵੀ ਬੈਨੀਫਿਟ ਖੁਦ ਲੈਣਾ। ਸਰਕਾਰ ਦੇ ਨੁਮਾਇੰਦਿਆਂ ਨੇ ਖੁਦ ਬੈਨੀਫਿਟ ਲੈਣ ਦੀ ਖਾਤਰ ਇਹ ਵੱਡਾ ਜਿਹੜਾ ਡਰਾਮਾ ਕੀਤਾ ਗਿਆ। ਰਾਤੋਂ ਰਾਤ ਆ ਕੇ ਸਰਕਾਰ ਦੇ ਮਹਿਕਮੇ ਨਾਲ ਰਲਾ ਕੇ ਸਰਕਾਰ ਦੇ ਪ੍ਰੈਸ਼ਰ ਥੱਲੇ ਮਹਿਕਮਿਆਂ ਨੇ ਕੰਮ ਕੀਤਾ, ਜੋ ਕਿ ਇਲੀਗਲ ਆ, ਔਰ ਇਹਨਾਂ ਦੇ ਉੱਤੇ ਮੈਂ ਸਮਝਦਾ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਇਹ ਕੰਮ ਕੀਤਾ, ਚਾਹੇ ਉਹ ਕਾਰਪੋਰੇਸ਼ਨ ਵਾਲੇ ਹੋਣ, ਚਾਹੇ ਪੁਲਿਸ ਵਾਲੇ ਹੋਣ, ਇਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਲੋਕਾਂ ਦੇ ਨਾਲ ਅੱਤਿਆਚਾਰ ਕੀਤਾ। ਅੱਜ ਦੇ ਕਾਰੋਬਾਰੀ ਲੋਕ ਨੇ, ਮਿਹਨਤਕਸ਼ ਲੋਕ ਨੇ, ਉਹਨਾਂ ਲੋਕਾਂ ਦੇ ਜਿਹੜਾ ਪ੍ਰਾਈਵੇਸੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਤੁਹਾਨੂੰ ਕੀ ਲੱਗ ਰਿਹਾ ਕਿ ਇਹ ਜਿਹੜੀਆਂ ਦੂਜੀਆਂ ਪਾਰਟੀਆਂ ਕਰਾ ਰਹੀਆਂ ਜਾਂ ਜਿਹੜੀ ਕਲੋਨੀ ਜਿਹੜੀ ਇੰਨੇ ਚਿਰ ਤੇ ਬਣੀ ਆ, ਪਹਿਲਾਂ ਕੋਈ ਵੀ ਇੰਨੀਆਂ ਪਾਰਟੀਆਂ ਟਿਕੀਆਂ ਸੀ, ਇੱਦਾਂ ਇੱਦਾਂ ਦੀ ਕੋਈ ਨੌਬਤ ਨਹੀਂ ਆਈ ਜਿਹੜੀ ਇਸ ਵੇਲੇ ਆ ਗਈ?
ਦੇਖੋ, ਮੈਂ ਮੈਂ ਗੱਲ ਕੀਤੀ ਏਟੀਪੀ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ, ਉਹ ਕਹਿੰਦੇ ਜੀ ਇਹ ਰੈਵਨਿਊ ਰਸਤਾ। ਏਟੀਪੀ ਕਹਿੰਦਾ ਨਹੀਂ ਜੀ, ਰੈਵਨਿਊ ਰਸਤਾ ਨਹੀਂ ਹੈ, ਇਹ ਮਨਜ਼ੂਰੀ ਲਈ ਗਈ ਆ। ਮਨਜ਼ੂਰੀ ਲੈਣ ਦੀ ਕੀ ਲੋੜ ਪਈ? ਜੇ ਆਪਾਂ ਮਨਜ਼ੂਰੀਆਂ ਲੈ ਕੇ ਰਾਹ ਖੋਲ੍ਹਣੇ ਨੇ, ਮੇਰਾ ਖਿਆਲ ਸ਼ਹਿਰ ਦੇ ਵਿੱਚ ਸੈਂਕੜੇ ਜਗ੍ਹਾ ਇੱਦਾਂ ਦੀਆਂ ਹੋਣਗੀਆਂ। ਜੇ ਹਾਈ ਟੈਂਸ਼ਨ ਵਾਇਰ ਦੀ ਗੱਲ ਕਰੀਏ ਤੇ ਇੱਦਾਂ ਦੇ ਹੋਰ ਬਹੁਤ ਕਲੋਨੀਆਂ ਨੇ ਜਿੱਥੇ ਹਾਈ ਟੈਂਸ਼ਨ ਵਾਇਰ ਦੇ ਥੱਲੇ ਮਕਾਨ ਬਣੇ ਨੇ, ਰਸਤੇ ਬੰਦ ਨੇ। ਫਿਰ ਆਪਾਂ ਜੇ ਕਰਨ ਹੀ ਲੱਗੇ ਆ,
ਜਿਹੜੀਆਂ ਕਲੋਨੀ ਆਹ ਜਿਹੜੀਆਂ ਕਲੋਨੀਆਂ ਜਿਹੜੀ ਆਹ ਕਲੋਨੀਆਂ ਬਸੀਆਂ ਹੋਈਆਂ, ਜਿਹੜੀਆਂ ਹੁਣ ਲਾ ਲਓ ਤੁਸੀਂ ਗਲਾਡਾ 'ਚ ਕਲੋਨੀਆਂ ਕੱਟੀਆਂ ਜਾਂਦੀਆਂ ਵਾ, ਜਿਹੜੀਆਂ ਪਾਸਿੰਗ ਨਹੀਂ ਹੁੰਦੀਆਂ, ਉਹ ਹਾਲੇ ਤੱਕ ਬਣੀਆਂ ਬਣ ਰਹੀਆਂ, ਉਹ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਜਿਹੜੀ ਵਧੀਆ ਸਹੀ ਕਲੋਨੀ ਬਣੀ ਹੋਈ ਆ, ਪਾਸ ਹੋਈ ਆ, ਉਹਨੂੰ ਢਾਇਆ ਜਾ ਰਿਹਾ। ਇਹਦੇ ਕਿਰੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮੈਂ ਕਹਿੰਦਾ ਵੀ ਇਹ ਸਿਰਫ ਤੇ ਸਿਰਫ ਨਿੱਜੀ ਲਾਭ ਲੈਣ ਦੀ ਖਾਤਰ ਆ। ਸਰਕਾਰ ਦੇ ਨੁਮਾਇੰਦਿਆਂ ਵੱਲੋਂ ਨਿੱਜੀ ਲਾਭ ਲੈਣ ਦੀ ਖਾਤਰ, ਕਿਸੇ ਨੂੰ ਬੈਨੀਫਿਟ ਦੇਣ ਦੀ ਖਾਤਰ। ਬੈਨੀਫਿਟ ਤਾਂ ਦਿੱਤਾ ਜਾਂਦਾ ਜੇ ਕੁਛ ਉਹ 'ਚੋਂ ਸਾਨੂੰ ਵੀ ਮਿਲਣਾ ਹੋਵੇ, ਤਾਂ ਹੀ ਕਿਸੇ ਦਾ ਬੈਨੀਫਿਟ ਦਿੱਤਾ ਜਾਂਦਾ। ਉਹਨੂੰ ਜੇ ਮੰਨ ਲਓ ਪੰਦਰਾਂ ਹਜ਼ਾਰ ਰੁਪਇਆ ਰੇਟ ਵੱਧ ਜਾਂਦਾ ਤੇ ਉਹਨੂੰ ਪੱਚੀ ਤੀਹ ਕਰੋੜ ਰੁਪਏ ਦਾ ਫਾਇਦਾ ਹੁੰਦਾ। ਪੱਚੀ ਤੀਹ ਕਰੋੜ ਦੇ ਵਿੱਚੋਂ ਸਰਕਾਰ ਦੇ ਨੁਮਾਇੰਦਿਆਂ ਨੂੰ ਕਿੰਨਾ ਮਿਲੂਗਾ, ਤੁਸੀਂ ਆਪ ਹਿਸਾਬ ਲਾ ਲਓ। ਇਹ ਪੈਸੇ ਕਮਾਉਣ ਦਾ ਇੱਕ ਤਰੀਕਾ ਉਹਨਾਂ ਨੂੰ, ਕੋਈ ਉਹਨਾਂ ਨੂੰ ਪਤਾ ਵੀ ਅਸੀਂ ਇਹ ਤੋਂ ਬਾਅਦ ਤਾਂ ਆਉਣਾ ਨਹੀਂ, ਆਹ ਜਿੰਨਾ ਕੁ ਇਕੱਠਾ ਕਰ ਲਈਏ ਕਰ ਲਈਏ, ਉਹਦੇ ਲਈ ਇਹ ਕੰਮ ਕੀਤੇ ਜਾ ਰਹੇ ਨੇ। ਕੋਈ ਸਰਕਾਰ ਦਾ ਧਿਆਨ ਕੰਮਾਂ ਵੱਲ ਨਹੀਂ, ਲੋਕਾਂ ਨੂੰ ਫਾਇਦੇ ਦੇਣ ਵੱਲ ਨਹੀਂ, ਲੋਕਾਂ ਦੀਆਂ ਵਿਕਾਸ ਵੱਲ ਨਹੀਂ, ਲੋਕਾਂ ਦੀਆਂ ਲੋੜਾਂ ਵੱਲ ਨਹੀਂ, ਸਿਰਫ ਨਿੱਜੀ ਆਪਣੇ ਕੰਮ, ਰੇਹੜੀਆਂ ਤੋਂ ਪੈਸੇ, ਰਜਿਸਟਰੀਆਂ ਕਰਾਉਣ ਦੇ ਪੈਸੇ, ਪਲਾਟਾਂ ਦੇ ਕਬਜ਼ੇ, ਆਹ ਕੰਮ ਸਰਕਾਰ ਦੇ ਨੁਮਾਇੰਦੇ ਕਰ ਰਹੇ ਨੇ। ਆਹ ਆਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ ਆਪੇ।
ਢਿੱਲੋਂ ਸਾਹਿਬ, ਜਿਹੜੀ ਪਿੱਛੇ ਇੱਕ ਦੀਵਾਰ ਬਣੀ ਹੋਈ ਹੈ, ਉਹਦੇ ਬੈਕ ਸਾਈਡ ਤੇ ਕੋਈ ਗ੍ਰੀਨ ਵੈਲੀ ਹੈ, ਉਹ ਤੇ ਭਰਤ ਪਾ ਕੇ ਉਹ ਸੜਕ ਬਣਾ ਸਕਦੇ ਆ ਉੱਥੇ?
ਨਹੀਂ ਬਣਾ ਸਕਦੇ, ਲਈਅਰ ਵੈਲੀ ਨੂੰ ਚੇਂਜ ਨਹੀਂ ਕਰ ਸਕਦੇ ਲਈਅਰ।
ਲੇਕਿਨ ਸਰ, ਸਾਨੂੰ ਹੁਣੇ ਪਤਾ ਲੱਗਾ ਵੀ ਉੱਥੇ ਪਿੱਛੇ ਟਿੱਪਰ ਬਿਆਸੀ ਆ ਚੁੱਕੇ ਨੇ, ਜਿਹੜੇ
ਉਹ ਇਹ ਦੇਖੋ, ਮੈਂ ਕਹਿੰਦਾ ਵੀ ਕਿੰਨੀ ਮੁਸਤੈਦੀ ਨਾਲ ਕੰਮ ਹੋਇਆ।
ਬਿਆਸੀ ਟਿੱਪਰ ਆਏ ਜੀ, ਪਤਾ ਲੱਗਾ।
ਅੱਜ ਤੱਕ ਤੁਸੀਂ ਦੇਖਿਆ ਕਦੇ ਵੀ ਕਿਤੇ ਕੰਮ ਚੱਲਦਾ ਹੋਵੇ ਤੇ ਉੱਥੇ ਸਾਰਾ ਕੁਛ ਹੀ ਤਿਆਰ ਬੈਠਾ ਹੋਵੇ? ਭਰਤ ਵੀ ਪਿਆ ਵਾ, ਟਾਈਲਾਂ ਵੀ ਆ ਗਈਆਂ, ਰੋੜੀ ਵੀ ਆ ਗਈ ਆ, ਲੁੱਕ ਦੇ ਵੀ ਟਰੱਕ ਆ ਗਏ ਨੇ, ਵੀ ਇੱਕੋ ਦਮ ਸਾਰਾ ਕੰਮ ਹੋ ਜਾਣਾ। ਅੱਜ ਤੱਕ ਦੇ ਇਤਿਹਾਸ ਵਿੱਚ ਤੁਸੀਂ, ਮੈਂ ਕਹਿੰਦਾ ਪੰਜਾਬ ਦੇ ਵਿੱਚ ਤਾਂ ਕਿਤੇ ਦੇਖਿਆ ਨਹੀਂ ਹੋਣਾ। ਆਹ ਇੱਕ ਕੰਮ ਆ ਜਿੱਥੇ ਐਡਾ ਵੱਡੀ ਮੁਸਤੈਦੀ ਦੇ ਨਾਲ ਕੰਮ ਹੋਣ ਜਾ ਰਿਹਾ ਵੀ ਸਾਰਾ ਕੁਛ ਮਿੰਟੋ ਮਿੰਟ ਹੀ ਸਾਰਾ ਕੁਛ ਕਰ ਦੇਣਾ।
ਉਹ ਵੀ ਰਾਤੋਂ ਰਾਤ।
ਇਹ ਕਿਉਂ?
ਇੱਥੇ ਸਵੇਰੇ ਪਤਾ ਲੱਗਾ, ਪਬਲਿਕ ਦੱਸ ਰਹੀ ਹੈ ਵੀ ਸਵੇਰੇ ਆ ਕੇ ਇਹਨਾਂ ਨੇ ਗੁੰਡਾਗਰਦੀ ਪੁਲਿਸ ਨੇ ਬਹੁਤ ਕੀਤੀ ਹੈ, ਲਾਠੀ ਚਾਰਜ ਔਰ ਬੰਦਿਆਂ ਨੂੰ ਗੱਡੀ 'ਚ ਬਿਠਾਉਣ ਦੀ ਧਮਕੀਆਂ ਦੇ ਕੇ ਪਰਚੇ ਦਰਜ ਕਰਨ ਦੇ ਵੀ ਇਹਨਾਂ ਨੇ ਕਾਰਵਾਈਆਂ।
ਪਰਚਾ ਤਾਂ ਪੁਲਿਸ ਤੇ ਹੋਣਾ ਚਾਹੀਦਾ ਤੇ ਕਾਰਪੋਰੇਸ਼ਨ ਤੇ ਹੋਣਾ ਚਾਹੀਦਾ। ਅੱਜ ਪਰਚਾ ਪੁਲਿਸ ਤੇ ਹੋਣਾ ਚਾਹੀਦਾ। ਪੁਲਿਸ ਨੇ ਨਜਾਇਜ਼ ਕਿਸੇ ਨੂੰ ਬੈਨੀਫਿਟ ਦੇਣ ਦੀ ਖਾਤਰ, ਪੁਲਿਸ ਦੀ ਡਿਊਟੀ ਥੋੜ੍ਹਾ ਹੈ। ਕਾਰਪੋਰੇਸ਼ਨ ਕਿਸੇ ਤੇ ਕੰਮ ਕਰਦੀ ਹੈ, ਜਿਹੜੀ ਤਾਂ ਉਹਨਾਂ ਦੀ ਡਿਊਟੀ ਆ। ਲੋਕ ਤਾਂ ਡੇਂਗੂ ਨਾਲ ਮਰ ਰਹੇ ਨੇ, ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਸੀਵਰੇਜ ਜਾਮ ਆ, ਗੰਦਾ ਪਾਣੀ ਲੋਕ ਪੀ ਰਹੇ ਨੇ। ਜਿਹੜੀ ਉਹਦੀ ਡਿਊਟੀ ਆ ਤਾਂ ਉਹਨਾਂ ਤੋਂ ਕਰਨੀ ਹੋ ਰਹੀ, ਤੇ ਜਿਹੜੀ ਡਿਊਟੀ ਨਹੀਂ ਉਹ ਕੰਮ ਕਰਨ ਤੁਰ ਪਏ। ਇੱਥੋਂ ਕੀ, ਇੱਥੋਂ ਕੋਈ ਨਾ ਕੋਈ ਫਾਇਦਾ ਹੋਇਆ ਨਾ ਤਾਂ ਤੁਰੇ। ਸੋ ਆਹ ਕੰਮ ਸਰਕਾਰ ਦੀ ਕਰ ਰਹੀ ਆ, ਤੇ ਇਹ ਲੋਕਾਂ ਦੇ ਨਾਲ ਵੀ ਧੱਕਾ, ਵਿਧਾਨ ਦੇ ਨਾਲ ਵੀ ਧੱਕਾ, ਔਰ ਜਿਹੜੀ ਜਿਹੜੀ ਬੜੇ ਲੋਕਾਂ ਨੇ ਚਾਅ ਦੇ ਨਾਲ ਸਰਕਾਰ ਬਣਾਈ ਸੀ ਵੀ ਪਤਾ ਨਹੀਂ ਕਿਹੜਾ ਬਦਲਾਅ ਲੈ ਆਉਣਗੇ, ਨਵਾਂ ਰੈਗੂਲੇਸ਼ਨ ਆ ਜਾਊਗਾ, ਉਹ ਰੈਗੂਲੇਸ਼ਨ ਤੁਹਾਡੇ ਸਾਹਮਣੇ ਆ ਗਿਆ।
ਠੀਕ ਹੈ।
ਨਹੀਂ, ਤੁਹਾਨੂੰ ਕੋਈ ਨੋਟਿਸ ਵਗੈਰਾ ਦਿੱਤੀ ਗਈ?
ਭਾਜੀ, ਕੋਈ ਨੋਟਿਸ, ਸਾਡੇ ਕੋਲ ਸਟੇ ਆਰਡਰ ਪਿਆ ਦੀਵਾਰ ਦਾ। ਸਾਡੇ ਕੋਲ ਤਾਂ ਆਪਣੇ ਸਾਡੇ ਕੋਲ ਆਪਣੀ ਦੀਵਾਰ ਦਾ ਸਟੇ ਆਰਡਰ ਹੈਗਾ।
ਅੱਛਾ, ਇਸ ਦੀਵਾਰ ਦਾ ਸਟੇ ਆਰਡਰ ਸੀਗਾ।
ਦੇਖੋ, ਸਟੇ ਆਰਡਰ ਹੋਣ ਦੇ ਬਾਵਜੂਦ ਉਹਨਾਂ ਨੇ ਦੇਖੋ ਕਿੰਨਾ ਧੱਕਾ ਕੀਤਾ ਵਾ। ਅਸੀਂ ਉਹ ਉਹਨਾਂ ਕੋਲ ਅਸੀਂ ਮੰਗਦੇ ਰਹੇ ਕਿ ਸਾਨੂੰ ਦਿਖਾ ਦਿਓ ਕਿੱਥੇ ਹੈ ਤੁਹਾਡੇ ਕੋਲ ਪਰਮਿਸ਼ਨ, ਕਿੱਥੇ ਹੈ।
ਯਾਰ ਮੈਂ ਫੜ ਲਿਆ ਯਾਰ,
ਅੱਛਾ,
ਉਹਨਾਂ ਨੇ ਪਰਮਿਸ਼ਨ ਦਿਖਾਈ ਨਹੀਂ, ਇੱਕ ਪਰਮਿਸ਼ਨ ਨਹੀਂ ਸੀ ਉਹਨਾਂ ਕੋਲ।
ਫਿਰ ਵੀ ਉਹ ਨਹੀਂ ਸੁਣੇ?
ਫਿਰ ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਮੇਰੇ ਕੋਲ ਨੋਟਿਸ, ਜਦ ਤੱਕ ਮੈਂ ਨੋਟਿਸ ਮੰਗਵਾਇਆ, ਸਟੇ ਆਰਡਰ ਮੰਗਵਾਇਆ ਹੋਇਆ, ਔਰ
ਉਹ ਪਿਛਲਾ ਉੱਪਰ ਕਰ ਦੇ।
ਅੱਛਾ ਜੀ,
ਉਹਨਾਂ ਨੇ ਸਾਰਾ ਉਹ ਤੱਕ ਕਰ ਚੁੱਕੇ ਸੀ।
ਬਸ ਬਸ ਬਸ।
ਉਸ ਤੋਂ ਪਹਿਲਾਂ ਸਾਨੂੰ ਧੱਕੇ ਮਾਰਦੇ ਰਹੇ ਉਹ ਪੁਲਿਸ ਵਾਲੇ ਧੱਕੇ ਮਾਰਦੇ ਰਹੇ।
ਬੰਦ।
ਪੁਲਿਸ ਆਈ ਸੀ, ਗੱਡੀਆਂ ਆਈਆਂ ਸੀ, ਕਿੰਨੀਆਂ ਗੱਡੀਆਂ ਭਾਜੀ। ਸਟੇ ਆਰਡਰ ਉਹਨਾਂ ਕੋਲ ਤਾਂ ਸਟੇ ਆਰਡਰ, ਇਹ ਪਿਛਲੇ ਦਸੰਬਰ ਦਾ ਸਟੇ ਆਰਡਰ ਹੈ ਸਾਡੇ ਕੋਲ।
ਅੱਛਾ ਜੀ।
ਠੀਕ ਹੈ ਜੀ। ਬਿਨਾਂ ਦੇਖੋ, ਬਿਨਾਂ ਪਰਮਿਸ਼ਨ ਤੋਂ ਉਹਨਾਂ ਨੇ ਇਹ ਸਾਰਾ ਧੱਕਾ ਕੀਤਾ। ਔਰ ਆਹ ਪਾਰਕ ਦੇਖੋ, ਸਰਕਾਰੀ ਪਾਰਕ ਹੈ। ਕੀ ਤੁਸੀਂ ਦੱਸੋ ਤੁਸੀਂ?
ਇਹ ਕਹਿ ਸਕਦੇ ਇਹ ਕਿੰਨੀ ਟਾਈਮ ਦਾ ਸਮਾਂ ਸੀਗਾ ਜਿਹੜੇ ਸਾਰਾ ਵਾਕਿਆ ਹੋਇਆ ਇਹ?
ਭਾਜੀ, ਸਵੇਰੇ ਅਰਲੀ ਮਾਰਨਿੰਗ ਹੋਇਆ ਭਾਜੀ, ਜਦੋਂ ਸਾਰੇ ਸੁੱਤੇ ਹੁੰਦੇ ਆ।
ਅੱਛਾ ਜੀ,
ਜਦ ਤੱਕ ਸਾਨੂੰ ਪਤਾ ਲੱਗਾ, ਉਸ ਤੋਂ ਅੱਧ- ਅੱਧਾ ਤੋੜ ਵੀ ਦਿੱਤੇ ਉਹਨਾਂ ਨੇ ਗੇਟ।
ਸਾਢੇ ਛੇ ਦੇ ਆਸ-ਪਾਸ ਦਾ ਟਾਈਮ ਹੋਣਾ ਵਾ, ਅਰਲੀ ਮਾਰਨਿੰਗ।
ਫਿਰ ਜਦੋਂ ਮੈਂ ਉਹਨਾਂ ਨੂੰ ਆਪਣੇ ਸਟੇ ਆਰਡਰ ਦਿਖਾਇਆ, ਉਸ ਤੋਂ ਬਾਅਦ ਕੋਈ ਵੀ ਸਰਕਾਰੀ ਮੁਲਾਜ਼ਮ ਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ।
ਠੀਕ ਹੈ।
ਉਤੋਂ ਮੈਨੂੰ ਕਹਿੰਦੇ ਸੀ, ਕਹਿੰਦੇ ਇਹਨੂੰ ਗੱਡੀ 'ਚ ਪਾਓ।
ਅੱਛਾ ਜੀ, ਯਾਨੀ ਕਿ ਆਪਣੇ ਇਨਸਾਫ ਲਈ ਖੜੋ ਤਾਂ ਤੁਹਾਡੇ ਉੱਪਰ ਪਰਚੇ ਕਰਾਏ ਜਾਣਗੇ।
ਕਹਿੰਦੇ ਪੁਲਿਸ ਵਾਲੀ ਗੱਡੀ। ਬਿਲਕੁਲ, ਤੁਹਾਡੇ ਸਾਹਮਣੇ ਮੈਨੂੰ ਕਹਿੰਦੇ ਉਹਨੂੰ ਇਹ- ਇਸ ਬੰਦੇ ਨੂੰ ਗੱਡੀ 'ਚ ਪਾਓ, ਇਹਨੂੰ ਲੈ ਕੇ ਚੱਲਣਾ ਵਾ।
ਅੱਛਾ ਜੀ, ਕਹਿ ਸਕਦੇ ਸਰ ਕਿਹਦੇ ਸਿਰ ਤੇ ਕੰਮ ਹੋ ਰਿਹਾ ਇਹ?
ਇਹ ਭਾਈ ਦੇਖੋ, ਇਹ ਇਹ ਸਾਰਾ ਸਰਕਾਰਾਂ ਦੇ ਹੈ।
ਇਹ ਸਰ ਦੇਖੋ, ਇੱਥੇ ਕਲੋਨਾਈਜ਼ਰ ਨੇ ਹੋਰ ਬੜਾ ਵਾ, ਪਿੱਛੇ ਵਾਲਾ ਕਲੋਨਾਈਜ਼ਰ ਆ, ਉਹਦਾ ਹੋ ਸਕਦਾ ਵਾ।
ਆਹ ਦੇਖੋ, ਜਿਹੜਾ ਬੰਦਾ ਕਲੋਨੀ ਕੱਟ ਰਿਹਾ।
ਬਾਕੀ ਗੌਰਮੈਂਟ ਦਾ ਦੇਖੋ ਧੱਕਾ ਚੱਲਦਾ ਪਿਆ ਵਾ, ਪਬਲਿਕ ਦਾ ਕੋਈ ਸੁਣ ਸੁਣਵਾਈ ਹੈ ਨਹੀਂ ਗੀ। ਪਬਲਿਕ ਵਿਚਾਰੀ ਸਵੇਰ ਦੀ ਪਰੇਸ਼ਾਨ ਖੜਦੀ ਆ, ਨਾ ਐਮਐਲਏ ਆਇਆ ਨਾ ਕੋਈ ਆਇਆ।
ਬਟ ਤੁਸੀਂ ਗੱਲ ਕਰ ਰਹੇ ਹੋ ਆਮ ਆਦਮੀ ਪਾਰਟੀ ਦੀ,
ਉਹ ਕਿੱਧਰ ਆ?
ਤੁਸੀਂ ਇਤਲਾ ਦਿੱਤੀ ਐਮਐਲਏ ਨੂੰ?
ਬਿਲਕੁਲ ਭਾਜੀ।
ਅੱਛਾ
ਐਮਐਲਏ ਨੂੰ ਕੀਤਾ, ਲੋਕਾਂ ਨੇ ਵੀ ਬੜੇ ਫੋਨ ਕੀਤੇ, ਕੋਈ ਕੋਈ ਹੈ ਨਹੀਂ ਗਾ।
ਭਾਜੀ ਇਹਦੇ ਵਾਸਤੇ ਭਾਜੀ ਇਹਦੇ ਵਾਸਤੇ ਇਹਦੇ ਵਾਸਤੇ ਭਾਜੀ ਅਸੀਂ ਪਿਛਲੇ ਸਾਲ ਹਾਂ ਹੂੰ
ਆ ਹੁਣ ਜਸਟ ਦੋ ਮਿੰਟ ਦੀ ਗੱਲ ਆ, ਆਹ ਦੋ ਚਾਰ ਮਿੰਟ ਅਸੀਂ ਇੱਥੇ ਹੀ ਖੜੇ ਸੀ, ਆ ਦੋ ਤਿੰਨ ਨਸ਼ੇੜੀ ਆਏ, ਕਹਿੰਦੇ ਜੀ ਇੱਥੋਂ ਸਰੀਆ ਕੱਢ ਕੇ ਲੈ ਜਾਈਏ।
ਹਾਂ
ਤੁਸੀਂ ਖੁਦ ਦੇਖੋ, ਹਲੇ ਤਾਂ ਆਹ ਦੋ ਘੰਟੇ ਦੀ ਕਾਰਵਾਈ 'ਚ ਆਹ ਪੋਜੀਸ਼ਨ ਆ ਤੇ ਲੋਕਾਂ ਦਾ ਇੱਥੇ ਕੀ ਹਾਲ ਹੋਊਗਾ?
ਅੱਛਾ ਜੀ,
ਬੱਚੇ ਨਹੀਂ ਖੇਡਣ ਜੋਗੇ ਸਾਡੇ ਇੱਥੇ ਗਲੀਆਂ 'ਚ ਰਹਿਣੇ, ਨਾ ਲੇਡੀਜ਼ ਬਾਹਰ ਰਹਿਣ ਜੋਗੀਆਂ ਰਹਿਣੀਆਂ ਨੇ।
ਭਾਜੀ ਅਸੀਂ ਪਿਛ
ਕੱਲ੍ਹ ਰੋਜ਼ ਸ਼ਾਮ ਨੂੰ ਖਬਰ ਮਿਲਿਆ ਕਰੂ ਜੀ, ਅੱਜ ਕੰਨਾਂ 'ਚੋਂ ਬਾਲੀਆਂ ਲੈ ਗਈਆਂ, ਅੱਜ ਚੈਨੀ ਖੋਹ ਕੇ ਲੈ ਗਏ, ਅੱਜ ਆਹ ਹੋ ਗਿਆ। ਕਾਹਦੀ ਸੇਫਟੀ ਰਹਿ ਗਈ ਜੀ?
ਠੀਕ ਹੈ।
ਕਲੋਨੀ ਦਾ ਇੱਕ ਸੇਫਟੀ ਪਰਪਸ ਲਈ ਬਣੀ ਆ ਨਾ ਵੀ ਇਹ ਬਾਉਂਡਰੀ ਵਾਲ ਤੇ ਲੋਕ ਤਾਂ ਹੀ ਆ ਕੇ ਰਹੇ ਆ ਉਰੇ। ਜੇ ਸੇਫਟੀ ਖਤਮ ਹੋ ਗਈ ਫਿਰ ਫਾਇਦਾ ਕੀ ਆ?
ਹੁਣ ਤੁਹਾਡੇ ਨਾਲ ਢਿੱਲੋਂ ਸਾਹਿਬ ਖੜੇ ਸੀਗੇ, ਉਹਨਾਂ ਨੇ ਕੀ ਆਸ਼ਵਾਸਨ ਦਿਲਾਇਆ ਤੁਹਾਨੂੰ?
ਢਿੱਲੋਂ ਸਾਹਿਬ ਮੈਂ ਤਾਂ ਮਿਲਿਆ ਨਹੀਂ, ਸੌਰੀ, ਬਾਕੀ ਭਾਜੀ ਉਹਨਾਂ ਨੂੰ ਪਤਾ ਹੋਣਾ।
ਢਿੱਲੋਂ ਸਾਹਿਬ ਨੇ ਢਿੱਲੋਂ ਸਾਹਿਬ ਨੇ ਦੇਖੋ, ਜਿਹਨਾਂ ਨਾਲ ਗੱਲ ਕਰਨੀ ਉਹਨਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਸਾਨੂੰ ਆਪਣੀ ਦੀਵਾਰ ਦਾ ਕਿਹੜਾ ਵ- ਵੈਸੇ ਮ- ਅ, ਮਤਲਬ ਹੈਗਾ ਵਾ, ਅਬ ਦੀਵਾਰ ਤਾਂ ਸਾਡੇ ਸ਼ੁਰੂ ਅਸੀਂ ਸ਼ੁਰੂ ਕਰਵਾਤੀ ਹੈ। ਹੁਣ ਅੱਗੇ ਦੇਖੋ ਇਹਦੇ ਤੇ ਕੀ ਕਾਰਵਾਈ ਕੋਈ ਸਰਕਾਰ ਵੱਲੋਂ ਹੁੰਦੀ ਹੈ।
ਤੁਸੀਂ ਹੁਣ ਧਰਨੇ ਤੇ ਬੈਠੇ ਹੋ, ਅਗਰ ਨਹੀਂ ਕਾਰਵਾਈ ਹੋਈ ਤੁਸੀਂ ਅਗਲਾ ਸਟੈਪ ਕੀ ਹੋਗਾ?
ਇਹ ਭਾਈ ਇੱਦਾਂ ਹੀ ਚਾਲੂ ਰਹੂਗਾ। ਦੇਖੋ, ਅਸੀਂ ਜਦੋਂ ਕਲੋਨੀ ਲਈ ਸੀਗੀ, ਬੰਦ ਕਲੋਨੀ ਲਈ ਸੀ। ਨਾਲੇ ਭਾਈ ਤੁਸੀਂ ਇੱਕ ਚੀਜ਼ ਦੱਸੋ, ਜਿਸ ਚੀਜ਼ ਦਾ ਸਟੇ ਆਰਡਰ ਹੈਗਾ ਵੈ, ਸਟੇ ਆਰਡਰ ਅਸੀਂ ਦਿਖਾ ਰਹੇ ਹਾਂ, ਸਾਨੂੰ ਉਹਨਾਂ ਨੇ ਇੱਕ ਪਰਮਿਸ਼ਨ ਨਹੀਂ ਦਿਖਾ ਸਕੇ। ਇਹ ਤਾਂ ਤੁਹਾਡੇ ਸਾਹਮਣੇ ਇਹ ਸ਼ਰੇਆਮ ਧੱਕਾ ਹੀ ਹੋ ਰਿਹਾ ਨਾ।
ਠੀਕ ਹੈ ਜੀ।
ਤੁਸੀਂ ਸਰਕਾਰੀ ਪਾਰਕ ਦੇ ਵਿੱਚ ਕੋਈ ਬੰਦਾ ਕੁਝ ਬਣਾ ਨਹੀਂ ਸਕਦਾ।
ਠੀਕ ਹੈ।
ਹੁਣ ਤੁਸੀਂ ਦੱਸੋ, ਇੱਥੇ ਸਰਕਾਰੀ ਪਾਰਕ ਦੇ ਵਿੱਚ ਤੁਸੀਂ ਸੜਕ ਬਣਾਉਣ ਲੱਗੇ ਹੋਏ ਹੋ ਔਰ ਭੋਲਾ ਸਾਹਿਬ।
ਬਸ ਜਿੰਨੀ ਕੁ ਹੋ ਗਈ ਬਹੁਤ ਇੱਥੇ।
ਮੇਰੀ ਗੱਲ ਸੁਣੋ, ਇਹਨਾਂ ਦੀ ਕਰ ਲਓ ਸਮਝੇਗਾ। ਭਾਈ ਇੱਧਰ ਕੋਈ ਇੱਧਰ ਹੈਗਾ ਕੋਈ? ਆ ਸਾਰੇ ਇੱਧਰ ਹੀ ਆ।
ਕੀ ਮੈਟਰ ਕਰਦਾ ਸਵੇਰੇ ਸਵੇਰੇ?
ਅਸੀਂ ਤਾਂ ਹੁਣੀ ਆਏ ਮੈਂ ਵੀ।
ਬਾਈ ਜੀ ਪੱਤਰਕਾਰ ਜੀ ਮਾੜਾ ਜਿਹਾ।
ਅੱਧੇ ਘੰਟੇ ਚ ਨਿਕਲਣੀ ਆਉਂਦੀ ਆ ਮੂਵੀ ਨਾ ਬਣ। ਸੱਜਪ੍ਰੀਤ ਦੀ ਲਾੜ ਆ ਇੱਕ।
ਨੁਕਸਾਨ ਤਾਂ ਹੋਇਆ, ਫਿਰ ਜਾਂ ਕੱਟ ਲਓ ਵੀ ਆਪਣਾ ਹੋਇਆ ਤਾਂ ਰਹਿਣ ਲਗਾ ਦਿਓ।
ਆ ਜਾਣਾ ਹੀ ਨਹੀਂ।
ਨਹੀਂ ਨਹੀਂ, ਉਹ ਜਗ੍ਹਾ ਦੇ ਅੱਗੇ ਬਿਲਕੁਲ ਸੇਮ ਸਾਡੇ ਸਾਹਮਣੇ ਗੁਰਦੁਆਰਾ ਲੱਗਾ ਵਾ। ਗੁਰਦੁਆਰਾ ਜਿਹੜਾ ਉਹਨਾਂ ਨੇ ਗੇਟ ਆਇਆ, ਉਹ ਗੁਰਦੁਆਰੇ ਉੱਥੇ ਗੁਰਦੁਆਰਾ ਵਧੀਆ ਬਣਿਆ।
ਕੋਈ ਨਹੀਂ, ਕੋਈ ਨਹੀਂ, ਚੱਲ ਜਾਣਾ ਪਿੱਛੇ ਤੱਕ ਕੈਮਰਾ।
ਜਿਹੜੀ ਉਧਰ ਵਿੱਚ ਵੈਲੀ ਆ,
ਉਧਰੋਂ ਵੀ ਇਹਨਾਂ ਨੇ ਕੱਢਤੀ ਆ ਨਾ।
ਵੈਲੀ ਬਸ ਦੇਖ ਕੇ ਆਓ ਵਿੱਚ।
ਨਹੀਂ ਨਹੀਂ, ਹੁੰਦਾ ਹੀ ਆ।
ਅੱਗੇ ਦੇਖੋ ਸਰਕਾਰੀ ਪਾਰਾ ਦੇ ਵਿੱਚੋਂ।